ਸੋ ਪੁਲਿਸ ਮੁਲਾਜ਼ਮ ਜ਼ਰੂਰ ਇਹਨਾਂ ਨੂੰ ਹਟਾਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਇਹ ਜਿਹੜਾ 10:30 ਦਾ ਸਮਾਂ ਜਿਹੜਾ ਹੋ ਚੁੱਕਾ ਹੈਗਾ, diljit dosanjh ਜਿਹੜੇ ਨੇ ਉਹ ਸਟੇਜ ਤੇ ਨੇ। ਤਾਂ ਬਿਲਕੁਲ ਮੇਰੇ ਉੱਧਰ ਪਾਸੇ ਜੇ ਤੁਹਾਨੂੰ ਘੁਮਾ ਕੇ ਦਿਖਾ ਦੇਵਾਂ ਤਾਂ ਤੁਹਾਨੂੰ ਮਾੜੀ ਜੀ ਉਸ ਦੀ ਝਲਕ ਜਿਹੜੀ ਆ ਉਹ ਜ਼ਰੂਰ ਨਜ਼ਰ ਆਵੇਗੀ ਕਿ diljit dosanjh ਦਾ ਸ਼ੋਅ ਚੱਲ ਰਿਹਾ ਹੈ। ਪਰ ਜਿਸ ਦੇ ਕਾਰਨ ਅੱਜ ludhiana ਸ਼ਹਿਰ ਦਾ ਜਿਹੜਾ ਟ੍ਰੈਫਿਕ ਦਾ ਚੱਕਾ ਹੈਗਾ ਉਹ ਜ਼ਰੂਰ ਕਿਤੇ ਨਾ ਕਿਤੇ ਜਾਮ ਨਜ਼ਰ ਆਇਆ। ਤਾਂ ਤੁਹਾਨੂੰ ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਨੇ ਬਥੇਰੇ ਜਿਹੜੇ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਸੀਗੇ ਕਿ ਇਸ ਤਰੀਕੇ ਦੀ ਜਿਹੜੀ ਹੈ ਟ੍ਰੈਫਿਕ ਵਿੱਚ ਕੋਈ ਵੀ ਜਿਹੜੀ ਖਰਾਬੀ ਨਾ ਆਵੇ ਜਾਂ ਫਿਰ ਟ੍ਰੈਫਿਕ ਜਿਹੜੇ ਆ ਉਹ ਵਧੇ ਨਾ, ਤਾਂ ਇਸ ਤਰੀਕੇ ਦੀ ਜਿਹੜੀ ਟ੍ਰੈਫਿਕ ਨਾ ਹੋਵੇ। ਤਾਂ ਤੁਹਾਨੂੰ ਦੱਸ ਦਈਏ ਕਿ ਰਸ਼ ਇੰਨਾ ਜ਼ਿਆਦਾ ਹੈਗਾ ਕਿ ਜਿਸ ਤਰੀਕੇ ਨਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਅੰਦਰ ਲੋਕ ਨੇ, ਤਾਂ ਉੱਥੇ ਹੀ ਤੁਹਾਨੂੰ ਦੱਸ ਦਈਏ ਉਸ ਤੋਂ ਵੱਧ ਜਿਹੜੇ ਲੋਕ ਉਹ ਇੱਥੇ ਬਾਹਰ ਵੀ ਖੜੇ ਨੇ। ਤਾਂ ਬਿਲਕੁਲ ਤੁਹਾਨੂੰ ਉਸ ਪੁਲ ਤੇ ਮੌਜੂਦ ਆ, ਉਸ ਪੁਲ ਦੇ ਉੱਪਰ ਜਿਹੜਾ ਲੋਕਾਂ ਦਾ ਜਿਹੜਾ ਸਭ ਤੋਂ ਵੱਧ ਇਕੱਠ ਜਿਹੜਾ ਗਾ ਉਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਟ੍ਰੈਫਿਕ ਜਿਹੜਾ ਗਾ ਉਹ ਸਭ ਤੋਂ ਵੱਧ ਜਿਹੜਾ ਗਾ ਦੇਖਣ ਨੂੰ ਮਿਲ ਰਿਹਾ ਹੈ। ਤਾਂ ਉੱਪਰ ਪੁਲ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਤਾਂ ਉੱਥੇ ਵੀ ਕਾਫੀ ਜਿਹੜਾ ਹੈ ਦਿਲਜੀਤ ਦੇ ਫੈਨ ਜਿਹੜੇ ਨੇ ਉਹ ਇੱਥੇ ਮੌਜੂਦ ਨੇ, ਤਾਂ ਜ਼ਰੂਰ ਹਟਾਉਂਦੇ ਨਜ਼ਰ ਆਏ ਨੇ, ਕਿਉਂਕਿ ਇਹ ਟ੍ਰੈਫਿਕ ਦਾ ਜਿਹੜਾ ਕਾਰਨ ਬਣ ਰਿਹਾ ਹੈ। ਤੇ ਇੱਥੋਂ ਸਭ ਤੋਂ ਵੱਧ ਦੂਰ ਦੂਰ ਤੱਕ ਇੱਕ ਇੱਕ ਦੋ ਦੋ ਘੰਟੇ ਲੰਬਾ ਜਾਮ ਜਿਹੜਾ ਗਾ ਇਸ ਪੁਲ ਦੇ ਉੱਪਰ ਲੱਗਿਆ ਨਜ਼ਰ ਆ ਰਿਹਾ ਹੈ। ਤਾਂ ਸਮਾਂ ਜਿਹੜਾ ਗਾ ਉਹ 10, 10:30 ਵਜੇ ਦਾ ਹੋ ਚੁੱਕਾ ਗਾ। ਤਾਂ ਇਸ ਵਕਤ ਦਿਲਜੀਤ ਦੇ ਫੈਨ ਕਈ ਜਿਨ੍ਹਾਂ ਨੂੰ ਟਿਕਟਾਂ ਮਿਲੀਆਂ ਨੇ ਤਾਂ ਉਹ ਤਾਂ ਜ਼ਰੂਰ ਅੰਦਰ ਨੇ, ਪਰ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲੀਆਂ ਨੇ ਤੇ ਉਹ ਇਸ ਤਰੀਕੇ ਨਾਲ ਇਸ ਸ਼ੋਅ ਨੂੰ ਵੇਖ ਰਹੇ ਨੇ। ਤਾਂ ਦੇਖ ਸਕਦੇ ਹੋ ਪੁਲਿਸ ਮੁਲਾਜ਼ਮ ਦੀ ਗੱਡੀ ਜਿਹੜੀ ਹੈ ਉਹ ਵੀ ਇੱਥੇ ਪਹੁੰਚ ਗਈ ਹੈ ਤੇ ਇਹਨਾਂ ਨੂੰ ਜ਼ਰੂਰ ਇੱਥੋਂ ਹਟਾਇਆ ਜਾ ਰਿਹਾ ਹੈ, ਕਿਉਂਕਿ ਇਹ ਰਿਸਕੀ ਵੀ ਹੋ ਸਕਦਾ ਹੈ, ਤਾਂ ਇੱਥੋਂ ਜਿਹੜਾ ਹੈ ਨੁਕਸਾਨ ਵੀ ਹੋ ਸਕਦਾ ਹੈ। ਤਾਂ ਇੱਥੋਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲੋਕਾਂ ਦਾ ਹਜੂਮ ਜਿਹੜਾ ਗਾ ਉਹ ਇੱਥੇ ਨਜ਼ਰ ਆ ਰਿਹਾ ਹੈ। ਤਾਂ ਪੁਲਿਸ ਮੁਲਾਜ਼ਮ ਦੀ ਗੱਡੀ ਦੇਖੋ ਆਈ ਹੈ ਹੁਣ, ਤਾਂ ਹੁਣ ਇਹਨਾਂ ਲੋਕਾਂ ਨੂੰ ਜਿਹੜਾ ਇੱਥੋਂ ਜ਼ਰੂਰ ਹਟਾਇਆ ਜਾ ਰਿਹਾ ਹੈਗਾ। ਤਾਂ ਤਸਵੀਰਾਂ ਦੇਖ ਰਹੇ ਹੋ ਕਿ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਲੱਗੇ ਹੋਏ ਨੇ ਲਗਾਤਾਰ ਕਾਫੀ ਦੇਰ ਤੋਂ ਕਿ ਇੱਥੋਂ ਟ੍ਰੈਫਿਕ ਨੂੰ ਕੰਟਰੋਲ ਕਰ ਲਿੱਤਾ ਜਾਵੇ, ਪਰ ਕਿਤੇ ਨਾ ਕਿਤੇ ਟ੍ਰੈਫਿਕ ਜਿਹੜਾ ਵੱਧਦਾ ਜਾ ਰਿਹਾ ਹੈ। ਹਾਲੇ ਕੁਝ ਹੀ ਸਮਾਂ ਜਿਹੜਾ ਗਾ ਉਹ diljit dosanjh ਦੇ ਸਟੇਜ ਤੇ ਆਇਆ ਨੂੰ ਹੋਇਆ, ਤਾਂ ਉਸ ਤੋਂ ਪਹਿਲਾਂ ਉਸ ਤੋਂ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ludhiana ਦੇ ਭਾਰਤ ਨਗਰ ਚੌਕ ਤੋਂ ਵੇਰਕਾ ਪਲਾਂਟ ਵੱਲ ਨੂੰ ਜਾਂਦਾ ਗਾ ਪੁਲ, ਤਾਂ ਉਸ ਦੇ ਉੱਪਰ ਇਸ ਸ਼ੋਅ ਨੂੰ ਵੇਖਣ ਦੇ ਲਈ ਲੋਕਾਂ ਦਾ ਜਿਹੜਾ ਹਜੂਮ ਹੈ ਉਹ ਦੇਖਣ ਨੂੰ ਮਿਲ ਰਿਹਾ।
ਸਤਿ ਸ਼੍ਰੀ ਅਕਾਲ ਜੀ। ਬੜਾ ਅੱਛਾ ਲੱਗ ਰਿਹਾ ਜੀ, ਬੜਾ ਵਧੀਆ ਲੱਗ ਰਿਹਾ ਪ੍ਰੋਗਰਾਮ ਮੈਂ ਪੁਲ ਦੇ ਉੱਤੇ ਖੜ ਕੇ ਦੇਖ ਰਹੇ ਹਾਂ, ਮਜਬੂਰੀ ਖੜਨ ਵੀ ਨਹੀਂ ਦੇ ਰਹੇ ਔਰ ਮਤਲਬ ਰਹਿ ਨਹੀਂ ਜਾ ਰਿਹਾ ਦੇਖਣ ਤੋਂ ਬਿਨਾਂ ਤੇ ਸਾਰੀ ਦੁਨੀਆ ਇਸ ਟਾਈਮ ਦਿਲਜੀਤ ਦੇ ਵੱਲ ਹੈ ਭਾਈ।
ਜੀ। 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 ਜੀ।
ਤੇ ਬਹੁਤ ਅੱਛਾ ਲੱਗ ਰਿਹਾ, ਮਗਰ ਚਲੋ ਮਤਲਬ ਤੁਹਾਨੂੰ ਕੀ ਦੱਸੀਏ ਕਿ ਖੁਸ਼ੀ ਜ਼ਾਹਿਰ ਨਹੀਂ ਹੋ ਰਹੀ।
ਜੀ।
ਕਿੰਨਾ ਖੁਸ਼ੀ, ਕਿੰਨਾ ਵਧੀਆ ਪ੍ਰੋਗਰਾਮ, ਸਾਡੇ ਲੁਧਿਆਣੇ ਦੀ ਕਿੰਨੀ ਸ਼ਾਨ ਬਣ ਗਈ ਹੈ।
ਜੀ।
ਲੁਧਿਆਣੇ ਸਾਡੇ ਦਾ ਨਾਮ ਪੂਰੇ ਦੁਨੀਆ ਦੇ ਵਿੱਚ ਫੇਮਸ ਹੋ ਗਿਆ ਕਿ ਦਿਲਜੀਤ ਦਾ ਘਰ ਹੈ।
ਜੀ।
ਦਿਲਜੀਤ ਦਾ ਘਰ ਹੈ ਇੱਥੇ ਲੁਧਿਆਣਾ। ਇੱਕ ਧਰਮਿੰਦਰ ਨੇ, ਧਰਮਿੰਦਰ ਭਾਜੀ ਹੁਣੀ ਭਲੇ ਜ਼ਮਾਨੇ 'ਚ ਗਏ ਸੀ ਬੰਬੇ।
ਜੀ।
ਉਦੋਂ ਉਹਨਾਂ ਨੇ ਲੁਧਿਆਣਾ ਦਾ ਨਾਮ ਚੱਕਿਆ ਸੀ।
ਜੀ।
ਅੱਜ ਦਿਲਜੀਤ ਨੇ ਲੁਧਿਆਣਾ ਦਾ ਨਾਮ ਚੱਕਿਆ।
ਜੀ।
ਪੂਰੀ ਦੁਨੀਆ ਨੂੰ ਪਤਾ ਲੱਗਿਆ ਲੁਧਿਆਣਾ ਸ਼ਹਿਰ ਹੈ ਜਿੱਥੇ ਦਿਲਜੀਤ ਰਹਿੰਦਾ ਹੈ।
ਅੱਛਾ ਸਰ, ਕਿੰਨਾ ਜਿਹੜਾ ਹੈਗਾ ਲੋਕ ਜਿੱਦਾਂ ਹਜੂਮ ਅੰਦਰ ਵੇਖਣ ਨੂੰ ਮਿਲ ਰਿਹਾ, ਉਸ ਤੋਂ ਕਿਤੇ ਵੱਧ ਬਾਹਰ ਦੇਖਣ ਨੂੰ ਮਿਲ ਰਿਹਾ ਨਜ਼ਰ ਆ।
ਬਾਹਰ ਵੀ ਬਹੁਤ ਜ਼ਿਆਦਾ, ਕਿਉਂਕਿ ਕੁਝ ਲੋਕ ਟਿਕਟ ਮਹਿੰਗੀ ਕਰਕੇ ਨਹੀਂ ਖਰੀਦ ਪਾਏ, ਟਿਕਟ ਮਹਿੰਗੀ ਨਹੀਂ ਖਰੀਦ ਪਾਏ, ਜਿਹਦੇ ਕਰਕੇ ਉਹ ਕਹਿ ਰਹੇ ਚਲੋ ਅਸੀਂ ਬੱਚੇ ਨਿਊ ਇਅਰ ਤੇ ਇੰਜੋਇਮੈਂਟ ਕਰਦੇ ਹਾਂ, ਇੱਥੇ ਹੀ ਪੁਲ ਤੇ ਗੇੜਾ ਕੱਢ ਆਉਂਦੇ ਹਾਂ, ਘੁੰਮ ਆਉਂਦੇ ਹਾਂ, ਥੋੜਾ ਇੰਜੋਏ ਕਰ ਰਹੇ ਹਾਂ।
ਅੱਛਾ, ਟ੍ਰੈਫਿਕ ਕਿੰਨੀ ਕੁ ਦੂਰ ਤੱਕ ਲੱਗਿਆ ਹੋਇਆ?
ਟ੍ਰੈਫਿਕ ਕਾਫੀ ਜੋ ਦੂਰ ਤੱਕ ਜਾਮ ਹੈ ਜੀ, ਨੀਚੇ ਵੀ ਸਾਰੇ ਪਾਸੇ ਹੀ ਜਾਮ ਹੈ।
ਜੀ।
ਕਿਉਂਕਿ ਇਹ ਸਭ ਲੋਕ ਇਹੀ ਚਾਹੁੰਦੇ ਹੈ ਕਿ ਆਪਾਂ ਆ ਕੇ ਵੀ
ਦੇਖੀਏ ਸ਼ੋਅ।
ਸ਼ੋਅ ਨੂੰ ਦੇਖੀਏ ਤੇ ਸ਼ੋਅ ਦਾ ਆਨੰਦ ਲਈਏ, ਮਗਰ ਟ੍ਰੈਫਿਕ ਦੇ ਵਿੱਚ ਤਾਂ ਵੀ ਜ਼ਬਰਦਸਤੀ ਕਰਕੇ ਪਹੁੰਚ ਰਹੇ ਹਾਂ ਤੇ ਚਲੋ ਸ਼ੋਅ ਨੂੰ ਦੇਖ ਲਈਏ।
ਮੁਲਾਜ਼ਮ ਜਿਹੜੇ ਨੇ ਹੋਰ ਇੱਥੇ ਪਹੁੰਚ ਜਾਂਦੇ ਨੇ, ਤਾਂ ਹੋਰ ਪੁਲਿਸ ਮੁਲਾਜ਼ਮ ਜਿਹੜੇ ਇੱਥੇ ਪਹੁੰਚੇ, ਦੇਖ ਸਕਦੇ ਹੋ ਤਸਵੀਰਾਂ, ਉਹਨਾਂ ਨੂੰ ਜਿਹੜਾ ਹਟਾਇਆ ਜਾ ਰਿਹਾ ਹੈ ਕਿਉਂਕਿ ਹਜੂਮ ਜਿਹੜਾ ਵਧਦਾ ਜਾ ਰਿਹਾ ਹੈ। ਤਾਂ ਥੋੜਾ ਹੀ ਸਮਾਂ ਜਿਹੜਾ diljit dosanjh ਨੂੰ ਇੱਥੇ ਆਇਆ ਨੂੰ ਹੋਇਆ, ਸਟੇਜ ਤੇ ਪਹੁੰਚਿਆ ਹੋਇਆ ਹੈ, ਤਾਂ ਉਸ ਤੋਂ ਦੇ ਨਾਲ ਹੀ ਜਿਹੜਾ ਇੱਥੇ ਟ੍ਰੈਫਿਕ ਅੰਦਰ ਹੀ ਨਹੀਂ ਸਗੋਂ ਬਾਹਰ ਵੀ ਜਿਹੜਾ ਗਾ ਲੋਕਾਂ ਦਾ ਹਜੂਮ ਉਹਨਾਂ ਦਾ ਹੀ ਨਜ਼ਰ ਆ ਰਿਹਾ ਜਿੰਨਾ ਅੰਦਰ ਹੈ। ਤਾਂ ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਦੇਖ ਸਕਦੇ ਹੋ ਫਲਾਈਓਵਰ ਤੇ ਮੌਜੂਦ ਹੈ ਤੇ ਫਲਾਈਓਵਰ ਤੇ ਸਭ ਤੋਂ ਵੱਧ ਜਿਹੜਾ ਰਸ਼ ਹੈ ਉਹ ਵੇਖਣ ਨੂੰ ਮਿਲ ਰਿਹਾ। ਲੋਕ ਖੜ ਖੜ ਕੇ ਜਿਹੜਾ ਇੱਥੋਂ ਇਸ ਕਨਸਰਟ ਨੂੰ ਵੇਖ ਰਹੇ ਨੇ, ਪਰ ਇਹ ਇੱਥੇ ਵੱਧ ਲੋਕ ਜੇ ਖੜਦੇ ਨੇ ਤਾਂ ਜਿਹੜਾ ਨੁਕਸਾਨ ਵੀ ਹੋ ਸਕਦਾ ਹੈ। ਸੋ ਜਿੱਥੇ ਇੱਕ ਪਾਸੇ ਲੁਧਿਆਣਾ ਸ਼ਹਿਰ ਇਸ ਚਾਨਣ ਦੇ ਨਾਲ ਜਿਹੜਾ ਜਗਮਗਾ ਰਿਹਾ ਹੈਗਾ, ਤਾਂ ਦੂਜੇ ਪਾਸੇ ਟ੍ਰੈਫਿਕ ਵੀ ਜਿਹੜਾ ਗਾ ਉਹ ਵੀ ਵੇਖਣ ਨੂੰ ਮਿਲ ਰਿਹਾ। ਤਾਂ ਇਹ ਫਲਾਈਓਵਰ ਦੀ ਤਸਵੀਰ ਹੈ ਜਿੱਥੇ ਅੱਜ ਟ੍ਰੈਫਿਕ ਵਧਦਾ ਜਾ ਰਿਹਾ ਹੈ। ਜਿਹੜਾ ਟ੍ਰੈਫਿਕ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ diljit dosanjh ਦੇ ਫੈਨ ਇਸ ਦੇ ਉੱਪਰ ਵੀ ਖੜ ਕੇ ਜਿਹੜਾ ਗਾ ਇੰਜੋਇਮੈਂਟ ਕਰਦੇ ਨਜ਼ਰ ਆ ਰਹੇ ਨੇ, ਪਰ ਪੁਲਿਸ ਮੁਲਾਜ਼ਮ ਜਿਹੜੀ ਬੜੀ ਮੁਸਤੈਦੀ ਦੇ ਨਾਲ ਇਹਨਾਂ ਨੂੰ ਜਿਹੜਾ ਗਾ ਇੱਥੋਂ ਹਟਾਉਣ ਦੀ ਜਿਹੜੀ ਹੈ ਕੋਸ਼ਿਸ਼ ਕਰ ਰਹੀ ਹੈ ਤਾਂ ਕਿ ਲਾਅ ਐਂਡ ਆਰਡਰ ਤੇ ਨਾਲ ਹੀ ਜਿਹੜਾ ਟ੍ਰੈਫਿਕ ਹੈ ਉਸ ਤੇ ਕਾਬੂ ਰੱਖਿਆ ਜਾ ਸਕੇ। ਸੋ ਤੁਹਾਨੂੰ ਇਹ ਗਰਾਊਂਡ ਲੈਵਲ ਤੋਂ ਤਸਵੀਰ ਦਿਖਾ ਰਹੇ ਹਾਂ। ਸੋ ਤੁਹਾਨੂੰ ਦੱਸ ਦਈਏ ਕਿ ਇਹ ਗਰਾਊਂਡ ਲੈਵਲ ਤਸਵੀਰ ਹੈ। 10:30 ਦਾ ਜਿਹੜਾ ਸਮਾਂ ਹੋ ਚੁੱਕਾ, ਤਾਂ ਹੁਣ ਵੀ diljit dosanjh ਦੇ ਫੈਨ ਜਿਨ੍ਹਾਂ ਨੇ ਟਿਕਟਾਂ ਲਿੱਤੀਆਂ ਉਹ ਤਾਂ ਨਜ਼ਰ ਆ ਹੀ ਰਹੇ ਨੇ, ਤੇ ਜਿਨ੍ਹਾਂ ਕੋਲ ਨਹੀਂ ਹੈ ਉਹ ਵੀ, ਭਾਵੇਂ ਉਹ ਫਲਾਈਓਵਰ ਹੋਵੇ ਭਾਵੇਂ ਉਹ ਸੜਕ ਤੇ ਹੋਵੇ, ਤਾਂ ਹਜੂਮ ਜਿਹੜਾ ਗਾ ਉਹਨਾਂ ਦਾ ਵਾਧਾ ਨਜ਼ਰ ਆ ਰਿਹਾ ਹੈ। ਕੈਮਰਾਮੈਨ ਸੇਵਾ ਦੇ ਨਾਲ the city headlines, Jai Kumar.